ਜ਼ਮੀਨ 'ਚ ਖੜੇ ਆ। ਮੈਂ ਦਿਖਾਉਣਾ ਚਾਹੁੰਦਾ ਕਿ ਆਹ ਪਰਸੋਂ ਦੇ ਗੜੇ ਪਏ, ਢੇਰ ਲੱਗਾ ਗੜਿਆਂ ਦਾ ਔਰ ਸਾਰੀ ਫਸਲ ਦੇ ਅੰਦਰ ਨੇ ਔਰ ਫਸਲ ਸਾਰੀ ਤਬਾਹ ਹੋ ਗਈ ਆ। ਜਿਹੜੀ ਕਣਕ ਆ, ਉਹਦਾ ਨਾੜ ਟੁੱਟ ਚੁੱਕਿਆ ਵਾ ਔਰ ਉਹਨੂੰ ਜਿਹੜਾ ਛਿੱਟਾ ਆ, ਛਿੱਟੇ ਬਿਲਕੁਲ ਸੁੱਕ ਜਾਣੇ ਆ, ਕਿਉਂਕਿ ਸਾਰਿਆਂ 'ਚ ਤਕਰੀਬਨ ਫਸਲ 'ਚ ਕਣਕ ਜਿਹੜੀ ਗੱਭੇ ਤੋਂ ਉੱਪਰ ਆ ਗਈ ਆ, ਛਿੱਟੇ ਬਣ ਗਏ ਆ। ਪਰ ਇਹ ਆਸ ਉਮੀਦ ਹੁੰਦੀ ਆ ਕਿਸਾਨ ਨੂੰ, ਮਜ਼ਦੂਰ ਨੂੰ, ਸਾਰਿਆਂ ਨੂੰ। ਆ ਦੇਖੋ ਗੜੇ।
2 ਦਿਨ ਹੋ ਗਏ।
ਮੈਂ ਤਾਂ ਦਿਖਾਉਣਾ ਚਾਹੁੰਦਾ, ਮੁੱਖ ਮੰਤਰੀ ਸਾਹਿਬ, ਤੁਸੀਂ ਵੀ ਜ਼ਰੂਰ ਦੌਰਾ ਕਰੋ ਸਾਡੇ ਇਲਾਕਿਆਂ ਦਾ। ਕਰੀਬ 25-30 ਹਜ਼ਾਰ ਏਕੜ ਫਸਲ ਜਿਹੜੀ ਆ, ਉਹ ਤਬਾਹ ਹੋਈ ਹੈ ਸਾਡੇ ਅੰਮ੍ਰਿਤਸਰ ਦੇ ਵਿੱਚ। ਔਰ ਸਾਰੀ ਫਸਲ, ਚਾਹੇ ਉਹ ਸਬਜ਼ੀ ਆ, ਚਾਹੇ ਕਣਕ ਆ, ਭਾਵੇਂ ਬਾਗ ਨੇ, ਕਿਸੇ ਦੇ ਉੱਤੇ ਵੀ ਫਲ ਨਹੀਂ ਰਹਿ ਗਿਆ। ਘਰਾਂ ਦਾ ਵੀ ਨੁਕਸਾਨ ਹੋਇਆ, ਛੱਤਾਂ ਡਿੱਗ ਗਈਆਂ ਨੇ। ਆਹ ਹਾਲਾਤ ਨੇ ਇੱਥੇ। ਔਰ ਮੇਰੀ ਪੁਰਜ਼ੋਰ ਮੰਗ ਹੈ ਕਿ ਇਹ ਇਸ ਵੇਲੇ ਫਸਲ ਤਕਰੀਬਨ ਪੱਕਣ ਦੇ ਕੰਢੇ ਤੇ ਆਉਣ ਵਾਲੀ ਸੀ, ਆ ਵੱਧ ਤੋਂ ਵੱਧ ਇਸ ਮਹੀਨੇ ਮਾਰਚ ਅਪ੍ਰੈਲ ਦੇ ਵਿੱਚ ਵਾਢੀ ਪੈ ਜਾਂਦੀ ਹੈ। ਔਰ ਹੁਣ ਇਹ ਬਿਲਕੁਲ ਹੀ ਇੱਥੇ ਐਨ ਲਿਟੀਆਂ ਨੇ ਫਸਲਾਂ। ਤੁਸੀਂ ਇੱਧਰ ਵੇਖ ਸਕਦੇ ਜੇ ਕੈਮਰੇ ਦੇ ਨਾਲ, ਕਿਉਂਕਿ ਥੱਲੇ ਪਾਣੀ ਹੈ ਜ਼ਮੀਨ 'ਚ, ਉਤਰ ਨਹੀਂ ਸਕਦੇ। ਔਰ ਇਹ ਸਾਰੀਆਂ ਫਸਲਾਂ ਮਤਲਬ ਖਤਮ ਹੀ ਹੋ ਗਈਆਂ ਨੇ। ਆ ਸਿਰ ਟੁੱਟ ਗਏ ਨੇ ਸਿੱਟੇ ਦਾ, ਨਾੜ ਦਾ ਜਿਹੜਾ ਮੇਨ ਪੌਦਾ ਹੁੰਦਾ ਹੈ, ਉਹਦਾ ਲੱਕ ਟੁੱਟ ਗਿਆ ਬਿਲਕੁਲ ਹੀ। ਸੋ ਸਰਕਾਰ ਇਹਦੇ ਤੇ ਧਿਆਨ ਦੇਵੇ। ਆਹ ਪਿੰਡਾਂ ਦੇ ਸਾਡੇ ਸਰਪੰਚ ਸਾਹਿਬਾਨ ਸਾਰੇ ਇਕੱਠੇ ਹੋਏ ਆ ਔਰ ਸਰਕਾਰਾਂ ਹੁੰਦੀਆਂ ਇਸੇ ਕੰਮ ਲਈ ਆ ਵੀ ਜੇ ਕੋਈ ਮੁਸ਼ਕਲ ਆਵੇ ਤੇ ਨਾਲ ਖਲੋਂਦੀਆਂ ਨੇ। ਮੁੱਖ ਮੰਤਰੀ ਸਾਹਿਬ, ਅੱਗੇ ਵੀ ਸਾਡੇ ਅਜਨਾਲੇ 'ਚ ਵੀ ਗੜੇਮਾਰੀ ਹੋਈ ਸੀ, ਉਹਦਾ ਵੀ ਕੋਈ ਮੁਆਵਜ਼ਾ ਨਹੀਂ ਆਇਆ। ਕਿਤੇ ਉਹ ਨਾ ਹੋਵੇ ਜਿੱਦਾਂ ਦਰਿਆ 'ਚ ਪਾਣੀ ਹੜ੍ਹ ਆਏ ਸੀ ਮਾਲਵੇ ਵਾਲੇ ਬੰਨੇ ਤੇ ਉਹਦੇ ਵੀ ਮੁਆਵਜ਼ੇ ਨਹੀਂ ਦਿੱਤੇ ਗਏ। ਤੇ ਕਿਰਪਾ ਕਰਕੇ ਅਸੀਂ ਬਾਰਡਰ ਦੇ ਵਾਲੇ ਲੋਕ ਆ, ਸਾਡੇ ਕੋਲ ਬਹੁਤੇ ਸਾਧਨ ਨਹੀਂ ਹੈਗੇ ਇੱਥੇ ਇੰਨੇ ਜ਼ਿਆਦੇ ਲੋਕਾਂ ਕੋਲ। ਛੋਟੀਆਂ ਛੋਟੀਆਂ ਜ਼ਮੀਨਾਂ ਨੇ, ਬਹੁਤ ਜ਼ਿਆਦੀਆਂ ਜ਼ਮੀਨਾਂ ਨਹੀਂ ਹੈਗੀਆਂ ਕਿਸੇ ਕੋਲ, ਕੋਈ 4 ਕਿੱਲੇ, ਕੋਈ 5 ਕਿੱਲੇ। ਸੋ ਮੇਰੀ ਸਰਕਾਰ ਤੋਂ ਮੰਗ ਹੈ, ਸਰਕਾਰ ਤੁਰੰਤ ਪਿੰਡਾਂ ਦੇ ਵਿੱਚ ਪਹੁੰਚਣ, ਤੁਹਾਡੇ ਐਮਐਲਏ ਪਹੁੰਚਣ, ਤੁਹਾਡੇ ਮੰਤਰੀ ਪਹੁੰਚਣ, ਤਾਂ ਕਿ ਇਹਨਾਂ ਲੋਕਾਂ ਨੂੰ ਕੋਈ ਰਾਹਤ ਦਿਓ। ਜਿਹੜੀ ਫਸਲ ਬੀਜੀ ਹੁੰਦੀ, ਉਹ ਤੇ ਪਹਿਲਾਂ ਵੇਚ ਕੇ ਖਾਧੀ ਹੁੰਦੀ ਹੈ ਤਕਰੀਬਨ, ਉਹਦਾ ਕਰਜ਼ਾ ਤੇ ਚੁੱਕਿਆ ਹੁੰਦਾ ਜ਼ਿਮੀਂਦਾਰ ਨੇ। ਔਰ ਕੁਝ ਆਸ ਉਮੀਦ ਹੁੰਦੀ ਕੋਈ ਕਰਜ਼ਾ ਲੱਥੇਗਾ, ਨਵੇਂ ਨਵੇਂ ਪੁਰਾਣੇ ਹੋਣਗੇ, ਕੋਈ ਵਿਆਹ ਸ਼ਾਦੀ ਕਰਨੀ ਹੈ ਕਿਸੇ ਨੇ, ਕੁਝ ਕਰਨਾ ਹੈ, ਤੇ ਇਸ ਵੇਲੇ ਸਾਰਿਆਂ ਨੂੰ ਬਹੁਤ ਮੁਸ਼ਕਲ ਆ। ਅਸੀਂ ਵੀਡੀਓ ਲੋਕਾਂ ਦੀਆਂ ਵੀ ਵੇਖ ਰਹੇ ਹਾਂ ਔਰ ਇਹਨਾਂ ਪਿੰਡਾਂ ਦੇ ਵਿੱਚ ਕਰੀਬ 20,000 ਮਤਲਬ ਏਕੜ, ਮੈਨੂੰ ਲੱਗਦਾ ਹੈ ਕਿ 25,000 ਏਕੜ ਦੇ ਕਰੀਬ ਜੇ ਗਰਦੌਰੀ ਕਰੋਗੇ ਤੇ ਇੰਨੀ ਫਸਲ ਨਿਕਲ ਆਉਣੀ ਜਿਹੜੀ ਖਰਾਬ ਹੋਈ ਹੈ। ਔਰ ਇਹ ਪੱਟੀ ਲਗਾਤਾਰ ਹੀ ਭੈਣੀ ਤੋਂ ਸ਼ੁਰੂ ਹੁੰਦੀ ਹੈ, ਪਰ ਇਹ ਛੀਨਿਆਂ ਤੋਂ, ਚੈਨਪੁਰ ਬਲੱਗਣ ਤੋਂ, ਰਾਜਾਸਾਂਸੀ ਵਾਲੇ ਬੰਨਿਓ ਇਹ ਲਗਾਤਾਰ ਹੀ ਇੱਥੋਂ ਹੁੰਦੀ ਹੋਈ, ਮਜੀਠੇ ਵਾਲੇ ਇਲਾਕੇ ਚੋਂ ਲੰਘਦੀ ਹੋਈ, ਬੱਲਾਂ ਤੋਂ, ਚੰਦਰਾ ਤੋਂ ਇਧਰੋਂ ਜਾਂਦੀ ਹੋਈ ਹੈ, ਬਿਆਸ ਤੱਕ ਜਾਂਦੀ ਹੈ ਪੱਟੀ। ਔਰ ਇਹਦਾ ਸਰਵੇ ਪ੍ਰੋਪਰ ਕਰਾਓ, ਸਰਵੇ ਕਰਾ ਕੇ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਅਸਲੀ ਨੁਕਸਾਨ ਕੀ ਹੈ ਤੇ ਇਹਦੀ ਭਰਪਾਈ ਪੂਰੀ ਕਰਿਓ, ਕਿਉਂਕਿ ਉਮੀਦ ਕਰਦੇ ਆ ਕਿ ਹਰ ਕੋਈ ਬੰਦੇ ਨੂੰ 60-70 ਹਜ਼ਾਰ ਰੁਪਈਆ ਫਸਲ ਚੋਂ ਮਿਲਣਾ ਹੁੰਦਾ 1 ਏਕੜ ਚੋਂ। ਆਸ ਉਮੀਦ ਹੁੰਦੀ ਹੈ। ਇਹਦੇ ਨਾਲ ਵੱਡੀ ਗੱਲ ਹੈ ਕਿ ਜਿਹੜੀਆਂ ਮਾਲ ਡੰਗਰ ਹੈ, ਮਾਲ ਡੰਗਰ ਦਾ ਵੀ ਬਹੁਤ ਵੱਡਾ ਨੁਕਸਾਨ ਹੋਣਾ, ਕਿਉਂਕਿ ਹੁਣ ਉਹਨਾਂ ਨੂੰ ਤੂੜੀ ਨਹੀਂ ਮਿਲਣੀ। ਅੱਗੇ ਤੂੜੀ ਵੀ ਸੁੱਕੇ ਦਾ ਵੀ ਮੁਸ਼ਕਲ ਆਉਣੀ ਹੈ। ਸੋ ਤੁਰੰਤ ਅੰਮ੍ਰਿਤਸਰ ਪਹੁੰਚੋ, ਅੰਮ੍ਰਿਤਸਰ ਆ ਕੇ ਇਹਨਾਂ ਦੀ ਸਾਰ ਲਓ, ਆਪਣੇ ਐਮਐਲਏ ਨੂੰ ਕਹੋ ਪਹੁੰਚਣ, ਕਿਉਂਕਿ 2 ਦਿਨ ਹੋ ਗਏ ਆ। ਮੈਂ ਦੇਖ ਰਿਹਾ ਕਿ ਅਜੇ ਤੱਕ ਕੁਛ ਕਿਤੇ ਕਿਤੇ ਕੋਈ ਟਾਵਾਂ ਟਾਵਾਂ ਗਿਆ ਪਿੰਡਾਂ 'ਚ। ਹੁਣ ਠੀਕ ਹੈ, ਕਿਤੇ ਬਿਜ਼ੀ ਹੋ ਸਕਦੇ, ਪਰ ਆ ਕੇ ਇਹਨਾਂ ਦੀ ਸਾਰ ਲਓ ਔਰ ਵੱਡਾ ਮੁਆਵਜ਼ਾ ਜਿਹੜਾ ਹੈ, ਜਿਹੜਾ ਪੂਰਾ ਇਹਨਾਂ ਦੀ ਸੰਤੁਸ਼ਟੀ ਹੋਵੇ, ਕਿਉਂਕਿ ਇਹਦੇ ਨਾਲ ਕਿਸਾਨ ਮਜ਼ਦੂਰ ਦੋਵਾਂ ਦਾ ਔਰ ਜਿਹੜੀ ਖਾਸ ਕਰ ਬੇਜ਼ਬਾਨੇ ਜਾਨਵਰਾਂ ਦਾ ਵੀ ਇਹ ਰਾਸ਼ਨ ਹੈ, ਸਾਰਿਆਂ ਦਾ ਬਹੁਤ ਵੱਡਾ ਨੁਕਸਾਨ ਹੈ। ਆ ਪਿੰਡਾਂ ਦੇ ਲੋਕ ਖੜੇ ਨੇ, ਇਹਨਾਂ ਨੂੰ ਪੁੱਛ ਲਓ ਇਹਨਾਂ ਦੇ ਹਾਲਾਤ ਕੀ ਨੇ। ਸਾਰੇ ਗੱਲਾਂ ਕਰ ਰਹੇ, ਸ਼ੈੱਡ ਡਿੱਗੇ ਨੇ, ਸਰਪੰਚ ਖੜੇ ਨੇ, ਸਾਰੇ ਮੁਸ਼ਕਲਾਂ 'ਚ।